ਇੰਪਰੂਵਮੈਂਟ ਟਰਸਟ ਵੱਲੋਂ ਪਿਛਲੇ ਸਮੇਂ ਕੀਤੀ ਆਕਸ਼ਨ ਦੇ ਕੀਤੇ ਅੱਜ ਲੋਕਾਂ ਨੂੰ ਮਾਲਕੀ ਪੱਤਰ ਜਾਰੀ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 3 ਵਜੇ ਦੇ ਲਗਭਗ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਣਾਂ ਤੋਂ ਪਹਿਲਾਂ ਜੋ ਇਹਨਾਂ ਵੱਲੋਂ ਆਕਸ਼ਨ ਕੀਤੀ ਗਈ ਸੀ ਅਤੇ ਉਸ ਦੇ ਅੱਜ ਅਲਾਟਮੈਂਟ ਲੈਟਰ ਹੈ ਜਿਹੜੇ ਉਹ ਅੱਜ ਜਿਹੜੇ ਇਸ ਦੇ ਹੱਕਦਾਰ ਸਨ ਜਾਂ ਉਹਨਾਂ ਦੇ ਮਾਲਕ ਸਨ, ਉਹਨਾਂ ਨੂੰ ਅੱਜ ਇਹਨਾਂ ਵੱਲੋਂ ਸੌਂਪੇ ਗਏ ਤੇ ਨਾਲ ਉਹਨਾਂ ਵੱਲੋਂ ਇੱਥੇ ਲੱਡੂ ਵੰਡ ਕੇ ਉਹਨਾਂ ਦਾ ਮੂੰਹ ਮਿੱਠਾ ਵੀ ਇਹਨਾਂ ਵੱਲੋਂ ਕਰਵਾਇਆ ਗਿਆ। ਇਹਨਾਂ ਦੱਸਿਆ ਕਿ ਇਹ 11 ਕਰੋੜ ਦੀ ਜਿਹੜੀ ਹੈਗੀ ਆ ਪ੍ਰਾਪਰਟੀ, ਉਹ ਅੱਜ ਵੱਖਰੇ ਵੱਖਰੇ 12 ਅਲਾਟੀਆਂ ਨੂੰ ਇਹਨਾਂ ਵੱਲੋਂ ਅਲਾਟਮੈਂਟ ਲੈਟਰ ਦਿੱਤੇ ਗਏ ਹਨ ਅਤੇ ਅੱਜ ਉਹਨਾਂ ਨੂੰ ਮਾਲਕੀ ਪੱਤਰ ਇਹਨਾਂ ਵੱਲੋਂ ਸੌਂਪੇ ਗਏ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇੰਪਰੂਵਮੈਂਟ ਟਰਸਟ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਅਲਾਟਮੈਂਟ ਲੈਟਰ ਜਿਹੜੇ ਇੱਥੇ ਇਸ ਦੇ ਮਾਲਕੀ ਦੇ ਹੱਕਦਾਰ ਸਨ, ਉਹਨਾਂ ਨੂੰ ਮਾਲਕੀ ਪੱਤਰ ਇਹਨਾਂ ਵੱਲੋਂ ਸੌਂਪੇ ਗਏ।
ਸਾਨੂੰ ਅੱਜ ਬਹੁਤ ਖੁਸ਼ੀ ਹੈ ਇੰਪਰੂਵਮੈਂਟ ਟਰਸਟ ਬਠਿੰਡਾ ਨੂੰ। ਮੇਰੇ ਨਾਲ ਸਾਡੇ ਈਓ ਸਾਹਿਬ ਬੈਠੇ ਆ, ਜੀਵਨ ਗਰਗ ਜੀ, ਸਾਡੇ ਐਕਸੀਅਨ ਸਾਹਿਬ ਬੈਠੇ ਆ, ਸਾਡਾ ਸਭ ਸਮੁੱਚਾ ਸਟਾਫ। ਤੇ ਅਸੀਂ ਚੋਣਾਂ ਤੋਂ ਪਹਿਲਾਂ ਆਕਸ਼ਨ ਕੀਤੀ ਸੀ। ਲਗਭਗ ਉਹਦੇ ਵਿੱਚ 16 ਪ੍ਰਾਪਰਟੀਆਂ ਸੀਗੀਆਂ, ਉਹਨਾਂ ਦੀ ਕੀਮਤ 11 ਕਰੋੜ ਬਣਦੀ ਸੀ। ਤੇ ਆਕਸ਼ਨ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ, ਇਸ ਕਰਕੇ ਅਸੀਂ ਉਹਨਾਂ ਨੂੰ ਅਲਾਟਮੈਂਟ ਲੈਟਰ ਜਾਰੀ ਨਹੀਂ ਕੀਤੇ ਸੀਗੇ। ਤੇ ਅੱਜ ਅਸੀਂ ਜਿਹੜੇ ਸਾਡੇ ਸ਼ਹਿਰ ਨਿਵਾਸੀਆਂ ਨੂੰ ਸਫਲ ਆਕਸ਼ਨ ਦੇ ਵਿੱਚ ਹਿੱਸਾ ਲੈ ਕੇ ਮਾਲਕ ਬਣੇ ਸੀ, ਉਹਨਾਂ ਨੂੰ ਅਸੀਂ ਮਾਲਕੀ ਪੱਤਰ ਜਿਹੜੇ ਹੈਗੇ ਆ ਅੱਜ ਉਹ ਸੌਂਪ ਰਹੇ ਆ। ਸੋ ਇੰਪਰੂਵਮੈਂਟ ਟਰਸਟ ਬਠਿੰਡਾ ਹਮੇਸ਼ਾ ਹੀ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ, ਇਮਾਨਦਾਰੀ ਦੇ ਨਾਲ, ਦਿਆਨਤਦਾਰੀ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ। ਸੋ ਉਸ ਦੀ ਕੜੀ ਦੇ ਵਿੱਚ ਹੀ ਇਹ ਸਾਡੀ ਸਫਲ ਆਕਸ਼ਨ ਹੋਈ ਹੈ। ਸਾਰੇ ਸਮੁੱਚਾ ਸਾਡਾ ਸਟਾਫ ਇਸ ਗੱਲ ਦੇ ਲਈ ਵਧਾਈ ਦਾ ਪਾਤਰ ਹੈ। ਔਰ ਨਾਲ ਹੀ ਜਿਨ੍ਹਾਂ ਸ਼ਹਿਰ ਨਿਵਾਸੀ ਨੂੰ ਇਹ ਪ੍ਰਾਪਰਟੀਆਂ ਮਿਲੀਆਂ ਨੇ, ਅਸੀਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ, ਕਾਮਨਾ ਕਰਦੇ ਹਾਂ ਕਿ ਉਹ ਹੋਰ ਤਰੱਕੀ ਕਰਨ। ਔਰ ਇਸ ਦੀ ਉਸਾਰੀ ਦੇ ਵਿੱਚ ਅਸੀਂ ਇਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ, ਕਿਉਂਕਿ ਟੈਕਨੀਕਲ ਕੰਮ ਹੁੰਦਾ ਹੈ। ਸਾਡੇ ਦਫ਼ਤਰ ਦੇ ਨਾਲ ਰਾਬਤਾ ਰੱਖ ਕੇ ਜੋ ਵੀ ਇਹਨਾਂ ਨੂੰ ਕਾਗਜ਼ ਪੱਤਰ ਮਨਜ਼ੂਰੀ ਚਾਹੀਦੀ ਹੋਊਗੀ, ਅਸੀਂ ਇਹਨਾਂ ਨੂੰ ਪੂਰਾ ਸਾਥ ਦੇਵਾਂਗੇ, ਸਹਿਯੋਗ ਦੇਵਾਂਗੇ। ਸੋ ਅੱਜ ਮੈਂ ਸਾਰੇ ਜਿਹੜੇ ਸ਼ਹਿਰ ਨਿਵਾਸੀ ਹੈ ਜੋ ਇੱਥੇ ਆਏ ਨੇ, ਉਹਨਾਂ ਨੂੰ ਅਸੀਂ ਮਾਲਕੀ ਪੱਤਰ ਸੌਂਪਣੇ ਆ। ਸੋ ਮੈਂ ਸਮੁੱਚੇ ਸਾਡੇ ਸਟਾਫ ਵੱਲੋਂ, ਈਓ ਸਾਹਿਬ ਵੱਲੋਂ, ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਜੋ ਸਾਡੀਆਂ ਪ੍ਰਾਪਰਟੀਆਂ, ਪਲਾਟ ਹੈ, ਐਸਸੀਓ, ਐਸਸੀਐਫ ਹੈ, ਸਾਡੇ ਫਲੈਟਸ ਹੈ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਹੈ ਆਕਸ਼ਨ ਕਰਨ ਜਾ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪ੍ਰਾਪਰਟੀਆਂ ਅਸੀਂ ਸ਼ਹਿਰ ਨਿਵਾਸੀਆਂ ਨੂੰ ਦੇ ਕੇ ਪਾਰਦਰਸ਼ੀ ਢੰਗ ਨਾਲ ਪ੍ਰਸੰਨਤਾ ਮਹਿਸੂਸ ਕਰਾਂਗੇ। ਸੋ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, ਉਹ ਤੁਹਾਨੂੰ ਪਤਾ ਹੀ ਆਕਸ਼ਨ ਕਿਹੜੇ ਹਿਸਾਬ ਨਾਲ ਕਰਦੇ ਸੀ, ਕਿੱਥੇ ਬਹਿ ਕੇ ਕਰਦੇ ਸੀ, ਕੌਣ ਉਹਦੇ ਮਾਲਕ ਬਣਦਾ ਸੀ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸ਼ਹਿਰ ਨਿਵਾਸੀਆਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ, ਸਾਰੇ ਪੱਧਰਾਂ ਤੋਂ ਉੱਪਰ ਉੱਠ ਕੇ, ਨਿਰਪੱਖ ਢੰਗ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਇਹ ਜਿਹੜੇ ਮਾਲਕੀ ਪੱਤਰ ਹੈ, ਉਹ ਸੌਂਪ ਕੇ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਡੀ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਸੇ ਤਰ੍ਹਾਂ ਸ਼ਹਿਰ ਨਿਵਾਸੀਆਂ ਨੂੰ ਵੱਖ-ਵੱਖ ਪ੍ਰਾਪਰਟੀਆਂ ਜਿਹੜੀਆਂ ਮਾਲਕ ਬਣਾਉਣ ਦਾ ਸੁਨਹਿਰੀ ਮੌਕਾ ਜਿਹੜਾ ਉਹ ਦੇਵੇਗੀ।
ਪ੍ਰਾਪਰਟੀਆਂ ਹੈ ਕਿੱਥੇ ਹੈ ਸਰ, ਜਿਹੜੀਆਂ ਅੱਜ ਦੇਣ ਜਾ ਰਹੇ ਹੋ, ਕਿੰਨੇ ਬੰਦਿਆਂ ਨੂੰ ਦੇ ਰਹੇ ਹੋ?
ਅੱਜ ਅਸੀਂ 12 ਬੰਦਿਆਂ ਨੂੰ ਦੇਣੀਆਂ, ਵੱਖ-ਵੱਖ ਥਾਵਾਂ ਤੇ ਹੈ। ਕੋਈ ਰਾਜੀਵ ਗਾਂਧੀ ਨਗਰ 'ਚ ਹੈ, ਕੋਈ ਭਾਰਤ ਨਗਰ 'ਚ ਹੈ, ਕੋਈ ਪਟੇਲ ਨਗਰ 'ਚ ਹੈ, ਸੋ ਟਰਾਂਸਪੋਰਟ ਨਗਰ 'ਚ ਹੈ। ਸੋ ਵੱਖ-ਵੱਖ ਥਾਵਾਂ ਤੇ ਇਹ ਪ੍ਰਾਪਰਟੀ ਹੈ। ਸੋ ਇੰਪਰੂਵਮੈਂਟ ਟਰਸਟ ਬਠਿੰਡਾ ਲਗਭਗ 11 ਕਰੋੜ ਰੁਪਈਆ ਇਹ ਚਾਰ ਕਿਸ਼ਤਾਂ ਦੇ ਵਿੱਚ ਪੈਸੇ ਦੇਣਗੇ ਸਾਡੇ ਜੋ ਟਰਸਟੀ ਨੇ। ਪਹਿਲੀ ਕਿਸ਼ਤ ਉਹਨਾਂ ਨੇ ਜਮ੍ਹਾਂ ਕਰਾਤੀ, ਬਾਕੀ ਸਾਲ-ਸਾਲ ਦੀ ਕਿਸ਼ਤ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇ ਕੇ ਦੇਣਗੇ ਉਹ। ਤੇ ਹੁਣ ਉਹ ਇਸ ਤੋਂ ਬਾਅਦ ਇੱਥੇ ਕੋਈ ਉਸਾਰੀ ਕਰ ਸਕਦੇ ਆ, ਉਹ ਇਸ ਦੇ ਮਾਲਕ ਹੈ। ਸੋ ਇਸ ਕਰਕੇ ਸਾਰਿਆਂ ਨੂੰ ਅਸੀਂ ਬਹੁਤ-ਬਹੁਤ ਮੁਬਾਰਕਾਂ
ਤੇ ਕਲੋਨੀ ਦੀ ਗੱਲ ਕਰ ਰਹੇ ਸੀ ਸਰ ਤੁਸੀਂ, ਇੰਪਰੂਵਮੈਂਟ ਟਰਸਟ ਦੇ ਸ਼ਹੀਦ ਭਗਤ ਸਿੰਘ ਦੇ ਨਾਮ ਤੇ।
ਜੀ, ਜੀ।
ਕਦੋਂ ਤੱਕ ਉਹ
ਬਸ ਤਿਆਰ ਹੈ ਜੀ ਸਾਰਾ ਕੁਝ ਸਾਡੇ ਵੱਲੋਂ, ਸਾਰਾ ਕੁਝ ਓਕੇ ਕਰਕੇ ਸਾਡੀ ਸਾਰੀ ਟੀਮ ਨੇ, ਟੈਕਨੀਕਲ ਟੀਮ ਨੇ ਉਹ ਸਾਰੇ ਕਾਗਜ਼ ਪੱਤਰ ਉੱਥੇ ਚੰਡੀਗੜ੍ਹ ਸਾਡੇ ਹੈੱਡ ਆਫਿਸ ਤੇ ਗਏ ਹੋਏ ਆ। ਉੱਥੇ ਲਗਾਤਾਰ ਅਸੀਂ ਰਾਬਤੇ ਦੇ ਵਿੱਚ ਹਾਂ। ਬਹੁਤ ਜਲਦ ਜਿਹੜਾ ਸੁੱਖ ਦਾ ਸੁਨੇਹਾ ਸਾਨੂੰ ਆਉਣ ਵਾਲਾ। ਸੋ ਅਸੀਂ ਫਿਰ ਉਹ ਜਿਹੜੀ ਸਾਡੀ ਕਲੋਨੀ ਆ, ਭਗਤ ਸਿੰਘ ਇਨਕਲੇਵ ਕਲੋਨੀ, 30 ਏਕੜ ਦੇ ਵਿੱਚ ਲਗਭਗ, ਅਸੀਂ ਲੋਕਾਂ ਦੀ ਸੇਵਾ ਦੇ ਸਮਰਪਿਤ ਕਰਨੀ ਹੈ। ਔਰ ਫਿਰ ਉਹੀ ਗੱਲ, ਪਾਰਦਰਸ਼ੀ ਢੰਗ ਦੇ ਨਾਲ ਸਾਰੇ ਲੋਕਾਂ ਨੂੰ ਪਲਾਟ ਦੇਵਾਂਗੇ, ਖੁਸ਼ੀ ਮਹਿਸੂਸ ਕਰਾਂਗੇ। ਉਸ ਕਲੋਨੀ ਨੂੰ ਬਹੁਤ ਵਧੀਆ ਅਸੀਂ ਡਿਵੈਲਪ ਕਰਾਂਗੇ। ਔਰ ਮੈਂ ਤੁਹਾਡੇ 32 ਏਕੜ 'ਚ, ਹਾਂਜੀ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਭਾਵੇਂ ਜਿਹੜਾ ਇੰਪਰੂਵਮੈਂਟ ਟਰਸਟ ਬਠਿੰਡਾ ਸਰਕਾਰ ਦੀ ਸੰਸਥਾ ਹੈ, ਪਰ ਅਸੀਂ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਵਾਲੇ ਆ, ਉਹਨਾਂ ਦੇ ਨਾਲ ਅਸੀਂ ਮੁਕਾਬਲਾ ਕਰਨਾ ਹੈ। ਉਹਨਾਂ ਨੂੰ ਦੱਸਣਾ ਹੈ ਵੀ ਕਿਵੇਂ ਟਰਸਟਾਂ ਦੀਆਂ ਜਿਹੜੀ ਕਲੋਨੀ ਆ ਉਹ ਬਿਹਤਰ ਹੋ ਸਕਦੇ ਆ ਸਾਰੀਆਂ ਸਹੂਲਤਾਂ ਪੱਖੋਂ। ਸੋ ਉਸ ਸੰਬੰਧੀ ਸਾਡੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੈ। ਔਰ ਜੇ ਮੈਂ ਤੁਹਾਨੂੰ ਪਹਿਲਾਂ ਕਿਹਾ, ਬਹੁਤ ਜਲਦ ਅਸੀਂ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਜਿਹੜੀ ਹੈਗੀ ਆ ਉਹ ਦੇਣ ਜਾ ਰਹੇ ਹਾਂ।
Rate sir?